ਸੁਨੀਲ ਜਾਖੜ ਨੇ ਪੀਐਮ ਮੋਦੀ ਨੂੰ ਲਿਖਿਆ ਪੱਤਰ, ਬਦਲਿਆ ਜਾਵੇਗਾ ਆਦਮਪੁਰ ਹਵਾਈ ਅੱਡੇ ਦਾ ਨਾਮ, ਗੁਰੂ ਰਵਿਦਾਸ ਹਵਾਈ ਅੱਡਾ ਰੱਖਿਆ ਜਾਵੇਗਾ ਨਵਾਂ ਨਾਮ, ਤੁਗਲਕਾਬਾਦ ਵਿਖੇ ਬਣਾਈ ਜਾਵੇ ਢੁਕਵੀਂ ਵਾਟਿਕਾ। ਲੁਧਿਆਣਾ ਵਿੱਚ ਹੋਟਲ ਕਾਰੋਬਾਰੀ ਤੇ ਹਮਲਾ, ਹੋਟਲ ਕਾਰੋਬਾਰੀ ਨੇ ਪਾਰਟਨਰ ਤੇ ਲਗਾਇਆ ਆਰੋਪ, ਪਾਰਟਨਰ ਨੇ ਹੀ ਕਰਵਾਇਆ ਉਸ ਦੇ ਉੱਪਰ ਹਮਲਾ। ਪੁਲਿਸ ਦੇ ਵੱਲੋਂ ਕਾਰਵਾਈ ਨਾ ਹੋਣ ਕਾਰਨ ਲੋਕਾਂ ਦੇ ਵਿੱਚ ਭਾਰੀ ਰੋਸ, ਹਮਲੇ ਦੀ ਵੀਡੀਓ ਵੀ ਆਈ ਸਾਹਮਣੇ। ਸੀਐਮ ਮਾਨ ਨੇ ਕੁਵੈਤ ਅਗਨੀਕਾਂਡ ਮਾਮਲੇ ਤੇ ਟਵੀਟ ਕਰਕੇ ਜਤਾਇਆ ਦੁੱਖ, ਕਿਹਾ ਪਰਮਾਤਮਾ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਦੀ ਕੀਤੀ ਅਰਦਾਸ, ਮੈਂ ਜ਼ਖਮੀਆਂ ਦੀ ਜਲਦ ਸਿਹਤਯਾਬੀ ਦੇ ਲਈ ਅਰਦਾਸ ਕਰਦਾ ਹਾਂ। ਪੰਜਾਬ ਸਰਕਾਰ ਇਸ ਮੁਸ਼ਕਲ ਸਮੇਂ 'ਚ ਪੀੜਤ ਪਰਿਵਾਰ ਨਾਲ ਖੜੀ। ਖੰਨਾ ਦੇ ਦੋਰਾਹਾ ਦੇ ਵਿੱਚ ਸ਼ਰੇਆਮ ਫਾਇਰਿੰਗ, ਜੁਐਲਰੀ ਸ਼ਾਪ ਤੇ ਤਾਬੜਤੋੜ ਫਾਇਰਿੰਗ, ਬਾਈਕ ਤੇ ਆਏ ਦੋ ਨਕਾਬਪੋਸ਼ ਬਦਮਾਸ਼, ਬਦਮਾਸ਼ ਨੇ ਦੋਵੇਂ ਹੱਥਾਂ ਦੇ ਵਿੱਚ ਪਿਸਟਲ ਨਾਲ ਕੀਤੇ ਫਾਇਰ, ਫਾਇਰਿੰਗ ਦੇ ਵਿੱਚ ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਫਿਰੋਜ਼ਪੁਰ ਦੇ ਪਿੰਡ ਲੂਥਰ ਨੇੜੇ ਟੁੱਟੀ ਬੀਕਾਨੇਰ ਨਹਿਰ, ਨਹਿਰ ਟੁੱਟਣ ਕਰਕੇ ਪਾਣੀ ਦੇ ਵਿੱਚ ਡੁੱਬੀ ਸੈਂਕੜੇ ਏਕੜ ਫਸਲ, ਪਿੰਡ ਲੂਥਰਾ ਦੇ ਘਰਾਂ ਦੇ ਵਿੱਚ ਵੜਿਆ ਪਾਣੀ, ਸਿੰਚਾਈ ਵਿਭਾਗ ਨੂੰ ਕੀਤਾ ਗਿਆ ਸੂਚਿਤ। ਗੁਰਦਾਸਪੁਰ ਦੇ ਬਟਾਲਾ ਕਾਦੀਆਂ ਰੋਡ ਤੇ ਹੈਰੋਇਨ ਅਤੇ ਲੱਖਾਂ ਰੁਪਏ ਸਣੇ ਪਿੰਡ ਦਾ ਸਰਪੰਚ ਗ੍ਰਿਫਤਾਰ, ਪੁਲਿਸ ਨੇ ਸਰਪੰਚ ਤੇ ਉਹਦੇ ਸਾਥੀ ਨੂੰ ਕੀਤਾ ਗ੍ਰਿਫਤਾਰ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਕਾਰਵਾਈ, ਚਾਰ ਲੱਖ ਅੱਸੀ ਹਜ਼ਾਰ ਰੁਪਏ ਅਤੇ ਸੌ ਗ੍ਰਾਮ ਹੈਰੋਇਨ ਬਰਾਮਦ। ਪਠਾਨਕੋਟ ਦੇ ਵਿੱਚ ਗਰਮੀ ਦਾ ਲੋਕਾਂ ਦੀ ਜੇਬ ਤੇ ਪਿਆ ਅਸਰ, ਗਰਮੀ ਦੀ ਵਜ੍ਹਾ ਨਾਲ ਵਧੇ ਸਬਜ਼ੀਆਂ ਦੇ ਰੇਟ, ਹਰ ਸਬਜ਼ੀ ਦੇ ਰੇਟ ਦੇ ਵਿੱਚ ਪੰਜ ਤੋਂ ਪੰਦਰਾਂ ਰੁਪਏ ਹੋਇਆ ਇਜ਼ਾਫਾ, ਪੰਤਾਲੀ ਰੁਪਏ ਕਿਲੋ ਪਿਆਜ਼ ਤੇ ਪੱਚੀ ਰੁਪਏ ਕਿਲੋ ਹੋਏ ਟਮਾਟਰ। ਧੂਰੀ ਵਿਖੇ ਪੜਦਾ ਪੰਜਾਬ ਸਮਾਜਿਕ ਪਹਿਲ, ਪੰਜ ਹਜ਼ਾਰ ਦੋ ਸੌ ਅੜਤਾਲੀ ਵਿਦਿਆਰਥੀਆਂ ਦੀ ਫੀਸ ਕਰਵਾਈ ਗਈ ਜਮ੍ਹਾਂ, ਨਿੱਜੀ ਗਰੁੱਪ ਅਤੇ ਰੋਟਰੀ ਕਲੱਬ ਦੇ ਵੱਲੋਂ ਕੀਤਾ ਗਿਆ ਉਪਰਾਲਾ, ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਵੱਲੋਂ ਦਿੱਤੇ ਗਏ ਬੱਤੀ ਸਰਕਾਰੀ ਸਕੂਲਾਂ ਨੂੰ ਚੈੱਕ। ਨਵਾਂ ਸ਼ਹਿਰ ਦੇ ਨੌਜਵਾਨ ਦੀ ਅਮਰੀਕਾ ਦੇ ਵਿੱਚ ਹੋਈ ਮੌਤ, ਡੇਢ ਸਾਲ ਪਹਿਲਾਂ ਚੰਗੇ ਭਵਿੱਖ ਦੇ ਲਈ ਗਿਆ ਸੀ ਕੈਲੀਫੋਰਨੀਆ, ਪਿੰਡ ਪਹੁੰਚੀ ਤੀਰਥ ਦੀ ਮ੍ਰਿਤਕ ਦੇ ਧਾਰਮਿਕ ਰਸਮਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ, ਪੰਜਾਬ ਹਰਿਆਣਾ ਸਮੇਤ ਚੰਡੀਗੜ੍ਹ ਦੇ ਵਿੱਚ ਗਰਮੀ ਦਾ ਕਹਿਰ, ਪੰਜਾਬ ਦੇ ਵਿੱਚ ਕਈ ਥਾਵਾਂ ਤੇ ਤਾਪਮਾਨ ਛਿਆਲੀ ਡਿਗਰੀ ਦੇ ਕਰੀਬ, ਅਜੇ ਦੋ ਹਫ਼ਤੇ ਤੱਕ ਗਰਮੀ ਤੋਂ ਰਾਹਤ ਦੀ ਉਮੀਦ ਨਹੀਂ। ਅਕਾਲੀ ਦਲ ਕੋਰ ਕਮੇਟੀ ਦੀ ਅੱਜ ਅਹਿਮ ਬੈਠਕ ਚੰਡੀਗੜ੍ਹ ਵਿਖੇ ਦੁਪਹਿਰ ਤਿੰਨ ਵਜੇ ਦੇ ਕਰੀਬ ਹੋਵੇਗੀ ਮੀਟਿੰਗ, ਲੋਕ ਸਭਾ ਚੋਣਾਂ ਤੋਂ ਬਾਅਦ ਪਹਿਲੀ ਕੋਰ ਕਮੇਟੀ ਮੀਟਿੰਗ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਗੱਡੀਆਂ ਭਜਾਉਣ ਵਾਲੇ ਹੋ ਜਾਓ ਸਾਵਧਾਨ, ਟ੍ਰੈਫਿਕ ਪੁਲਿਸ ਇੱਕ ਵਾਰ ਫਿਰ ਤੋਂ ਹੋਈ ਸਰਗਰਮ, ਓਵਰ ਸਪੀਡ ਕੈਮਰੇ ਦੇ ਨਾਲ ਰੱਖੀ ਜਾ ਰਹੀ ਨਜ਼ਰ, ਲਿਮਿਟ ਦੀ ਉਲੰਘਣਾ ਕਰਨ ਤੇ ਹੋਵੇਗਾ ਦੋ ਹਜ਼ਾਰ ਦਾ ਚਲਾਨ।
ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਦਾ ਬਿਆਨ, ਕਿਹਾ ਸਾਡੇ ਕਾਂਗਰਸੀ ਵਰਕਰਾਂ ਨੂੰ ਡਰਾਇਆ ਜਾ ਰਿਹਾ, ਅਫਸਰਾਂ ਦੇ ਵੱਲੋਂ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਸੀ, ਕਾਂਗਰਸ ਦੇ ਨਾਲ ਖੜੇ ਹਾਂ। ਅਜਨਾਲਾ ਦੇ ਪਿੰਡ ਦੂਜੇਵਾਲ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਈ ਝੜਪ। ਝੜਪ ਦੌਰਾਨ ਇੱਕ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ, ਘਰ ਦੇ ਵਿੱਚ ਦਾਤਰਾਂ ਦੇ ਨਾਲ ਹਮਲਾ ਕਰਕੇ ਕੀਤੀ ਬੁਰੀ ਤਰ੍ਹਾਂ ਤੋੜ ਭੰਨ। ਘਰ ਦੇ ਵਿੱਚ ਲੱਗੀ ਸਕੂਲ ਬੱਸ, ਗੱਡੀ, ਮੋਟਰਸਾਈਕਲ ਕਰਤੀ ਚੂਰ-ਚੂਰ। ਅੰਮ੍ਰਿਤਸਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖੋਖਿਆਂ ਨੂੰ ਲੱਗੀ ਅੱਗ, ਖੋਖੇ ਤੇ ਰੇਹੜੀਆਂ ਸੜ ਕੇ ਹੋਈਆਂ ਸੁਆਹ। ਘਟਨਾ ਸਥਾਨ ਤੇ ਪਹੁੰਚੇ ਸਾਂਸਦ ਗੁਰਜੀਤ ਔਜਲਾ। ਔਜਲਾ ਨੇ ਪ੍ਰਗਟਾਈ ਖੋਖਾ ਮਾਲਕਾਂ ਨਾਲ ਹਮਦਰਦੀ। ਵੀਸੀ ਰਾਹੀਂ ਰਾਜ ਪੱਧਰੀ ਮੀਟਿੰਗ, ਅਫਸਰਾਂ ਨੂੰ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣ ਦੇ ਨਿਰਦੇਸ਼, ਲੋਕਾਂ ਦੀਆਂ ਸ਼ਿਕਾਇਤਾਂ ਦੇ ਕੀਤੇ ਜਾਣ ਨਿਪਟਾਰੇ, ਅੱਤਵਾਦ ਵਿਰੁੱਧ ਕਾਰਵਾਈ ਤੇ ਕਾਰਜ ਯੋਜਨਾ ਦੀ ਕੀਤੀ ਤਿਆਰੀ। ਨੀਟ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਹੋਈ ਸੁਣਵਾਈ, ਤੇਈ ਜੂਨ ਨੂੰ ਦੁਬਾਰਾ ਹੋਵੇਗੀ ਨੀਟ ਪ੍ਰੀਖਿਆ। ਪੰਦਰਾਂ ਸੌ ਤਰੇਹਠ ਸਟੂਡੈਂਟਸ ਨੂੰ ਮੁੜ ਦੇਣਾ ਹੋਵੇਗਾ ਇਮਤਿਹਾਨ। ਨੀਟ ਪ੍ਰੀਖਿਆ ਵਿੱਚ ਦਿੱਤੇ ਗਏ ਗ੍ਰੇਸ ਮਾਰਕਸ ਕੀਤੇ ਰੱਦ, ਨੈਸ਼ਨਲ ਟੈਸਟਿੰਗ ਏਜੰਸੀ ਨੇ ਸੁਪਰੀਮ ਕੋਰਟ 'ਚ ਦਿੱਤੀ ਜਾਣਕਾਰੀ। ਜੀ ਕਿਸ਼ਨ ਰੈੱਡੀ ਨੇ ਮੰਤਰੀ ਦਾ ਅਹੁਦਾ ਸੰਭਾਲਿਆ। ਜੀ ਕਿਸ਼ਨ ਰੈੱਡੀ ਨੇ ਗੱਠਜੋੜ ਵਾਲੀ ਸਰਕਾਰ ਦੇ ਵਿੱਚ ਕੇਂਦਰੀ ਕੋਲਾ ਅਤੇ ਖਾਨ ਮੰਤਰੀ ਵਜੋਂ ਸੰਭਾਲਿਆ ਅਹੁਦਾ। ਸਹਿਯੋਗੀਆਂ ਅਤੇ ਮੰਤਰਾਲੇ ਦੇ ਉੱਚ ਅਧਿਕਾਰੀਆਂ ਵੱਲੋਂ ਕੀਤਾ ਨਿੱਘਾ ਸਵਾਗਤ। ਝਾਰਖੰਡ ਦੇ ਕਾਂਗਰਸੀ ਆਗੂ ਆਲਮਗੀਰ ਆਲਮ ਨੇ ਦਿੱਤਾ ਅਸਤੀਫਾ। ਅਸਤੀਫਾ ਤੋਂ ਬਾਅਦ ਨਵੇਂ ਸੀਐਲਪੀ ਆਗੂ ਦੀ ਚੋਣ ਕਰਨ ਦੀ ਕੀਤੀ ਮੀਟਿੰਗ। ਗੁਲਾਮ ਅਹਿਮਦ ਮੀਰ ਨੇ ਕਿਹਾ, ਜਿਸ ਨੂੰ ਵੀ ਸੀਐਲਪੀ ਦਾ ਅਗਲਾ ਆਗੂ ਚੁਣਿਆ ਜਾਵੇਗਾ ਉਹ ਸਾਰਿਆਂ ਨੂੰ ਸਵੀਕਾਰ ਹੋਵੇਗਾ। ਅੱਜ ਇਟਲੀ ਦੌਰੇ ਤੇ ਜਾਣਗੇ ਪੀਐਮ ਮੋਦੀ। ਪੀਐਮ ਮੋਦੀ ਦੇ ਤੀਜੇ ਕਾਰਜਕਾਲ ਦੇ ਵਿੱਚ ਅੱਜ ਪਹਿਲਾ ਵਿਦੇਸ਼ ਦੌਰਾ। ਜੀ ਸੱਤ ਸ਼ਿਖਰ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ ਪੀਐਮ ਮੋਦੀ। ਇਟਲੀ ਦੇ ਪੀਐਮ ਜਾਰਜੀਆ ਮੈਲੋਨੀ ਦੇ ਨਾਲ ਕਰਨਗੇ ਮੁਲਾਕਾਤ। ਬੰਦੀ ਸੰਜੇ ਕੁਮਾਰ ਨੇ ਕੇਂਦਰੀ ਗ੍ਰਹਿ ਮੰਤਰਾਲੇ ਵਿੱਚ ਰਾਜ ਮੰਤਰੀ ਦਾ ਸੰਭਾਲਿਆ ਅਹੁਦਾ। ਮੰਤਰਾਲੇ ਦੇ ਸਟਾਫ ਨੇ ਚਾਰਜ ਸੰਭਾਲਣ ਤੋਂ ਬਾਅਦ ਨਵੇਂ ਰਾਜ ਮੰਤਰੀ ਨੂੰ ਕੀਤਾ ਸਨਮਾਨਿਤ। ਡੋਡਾ ਪੁਲਿਸ ਨੇ ਚਾਰ ਅੱਤਵਾਦੀਆਂ ਦੇ ਸਕੈਚ ਕੀਤੇ ਜਾਰੀ। ਪੁਲਿਸ ਨੇ ਅੱਤਵਾਦੀਆਂ ਤੇ ਰੱਖਿਆ ਪੰਜ ਪੰਜ ਲੱਖ ਰੁਪਏ ਦਾ ਇਨਾਮ। ਜਾਣਕਾਰੀ ਦੇਣ ਵਾਲੇ ਨੂੰ ਪੁਲਿਸ ਦੇਵੇਗੀ ਇਨਾਮ। ਕੇਰਲ ਸਰਕਾਰ ਨੇ ਮ੍ਰਿਤਕਾਂ ਦੇ ਵਾਰਸਾਂ ਲਈ ਪੰਜ ਲੱਖ ਰੁਪਏ ਦੀ ਸਹਾਇਤਾ ਦਾ ਕੀਤਾ ਐਲਾਨ। ਜ਼ਖਮੀਆਂ ਦੇ ਲਈ ਇੱਕ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ। ਕੁਵੈਤ ਵਿੱਚ ਭਿਆਨਕ ਅੱਗ ਕਾਰਨ ਬਹੁਤ ਸਾਰੇ ਪਰਿਵਾਰ ਹੋਏ ਸਨ ਪੀੜਤ। ਕੁਵੈਤ ਘਟਨਾ ਦੇ ਐਕਸ਼ਨ ਵਿੱਚ ਭਾਰਤ ਸਰਕਾਰ, ਪੀਐਮ ਮੋਦੀ ਨੇ ਕੀਤੀ ਹਾਈ ਲੈਵਲ ਮੀਟਿੰਗ। ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਵਿਦੇਸ਼ ਮੰਤਰੀ ਐਸ ਜੈਸ਼ੰਕਰ। ਕੁਵੈਤ ਅਗਨੀਕਾਂਡ ਦੇ ਵਿੱਚ ਮੌਤ ਦਾ ਅੰਕੜਾ ਹੋਇਆ ਉਣੰਜਾ। ਅਗਨੀਕਾਂਡ ਦੇ ਵਿੱਚ ਇਕਤਾਲੀ ਭਾਰਤੀਆਂ ਦੀ ਮੌਤ। ਹਾਦਸੇ ਵਿੱਚ ਝੁਲਸੇ ਪੰਜਾਹ ਲੋਕਾਂ ਦਾ ਇਲਾਜ ਜਾਰੀ। ਜ਼ਿਆਦਾਤਰ ਮ੍ਰਿਤਕ ਕੇਰਲ ਅਤੇ ਤਾਮਿਲਨਾਡੂ ਨਾਲ ਸੰਬੰਧਿਤ।
ਵਿਦੇਸ਼ ਮੰਤਰੀ ਐਸ ਜयਸ਼ੰਕਰ ਨੇ ਜਾਰਜੀਆ ਦੇ ਵਿਦੇਸ਼ ਮੰਤਰੀ ਦੇ ਵਧਾਈ ਸੰਦੇਸ਼ ਦੀ ਕੀਤੀ ਸ਼ਲਾਘਾ। ਜयਸ਼ੰਕਰ ਨੇ ਉਮੀਦ ਜਤਾਈ ਕਿ ਭਾਰਤ ਅਤੇ ਜਾਰਜੀਆ ਦੇ ਸਬੰਧ ਵਧਦੇ ਰਹਿਣ। ਰਾਜਨਾਥ ਸਿੰਘ ਨੇ ਕੇਂਦਰੀ ਮੰਤਰੀ ਵਜੋਂ ਸੰਭਾਲਿਆ ਅਹੁਦਾ। ਰੱਖਿਆ ਨਿਰਮਾਣ ਵਿੱਚ ਸਵੈ ਨਿਰਭਰਤਾ ਵਿਕਸਿਤ ਕਰਨ ਦੀ ਤਰਜੀਹ। ਰਾਜਨਾਥ ਸਿੰਘ ਨੇ ਕਿਹਾ, ਸਰਕਾਰ ਰੱਖਿਆ ਖੇਤਰ ਦੇ ਵਿੱਚ ਬਰਾਮਦ ਨੂੰ ਹੁਲਾਰਾ ਦੇਣ ਦੀ ਕਰੇਗੀ ਕੋਸ਼ਿਸ਼। ਜੰਮੂ ਕਸ਼ਮੀਰ ਦੇ ਵਿੱਚ ਡੋਡਾ ਦੇ ਵਿੱਚ ਅੱਤਵਾਦੀਆਂ ਨਾਲ ਮੁੱਠਭੇੜ। ਜੰਮੂ 'ਚ ਚਾਰ ਦਿਨਾਂ ਦੇ ਵਿੱਚ ਅੱਤਵਾਦੀਆਂ ਨਾਲ ਚੌਥੀ ਮੁੱਠਭੇੜ। ਮੁੱਠਭੇੜ ਦੇ ਵਿੱਚ ਜੰਮੂ ਕਸ਼ਮੀਰ ਪੁਲਿਸ ਦਾ ਇੱਕ ਜਵਾਨ ਜ਼ਖਮੀ। ਜੰਮੂ ਕਸ਼ਮੀਰ ਪੁਲਿਸ ਦਾ ਹੈੱਡ ਕਾਂਸਟੇਬਲ ਜ਼ਖਮੀ। ਇਟਲੀ ਵਿੱਚ ਖਾਲਿਸਤਾਨ ਨੇ ਤੋੜਿਆ ਮਹਾਤਮਾ ਗਾਂਧੀ ਦਾ ਬੁੱਤ। ਕੁਝ ਦਿਨ ਪਹਿਲਾਂ ਪੀਐਮ ਮੋਦੀ ਕਰਨ ਜਾ ਰਹੇ ਸਨ ਉਦਘਾਟਨ। ਮੋਦੀ ਦੇ ਇਟਲੀ ਦੌਰੇ ਤੋਂ ਕੁਝ ਦਿਨ ਪਹਿਲਾਂ ਵਾਪਰੀ ਘਟਨਾ। ਜੰਮੂ ਕਸ਼ਮੀਰ ਦੇ ਹੀਰਾਨਗਰ ਕਠੂਆ ਦੇ ਵਿੱਚ ਅੱਤਵਾਦੀ ਹਮਲਾ। ਹਮਲੇ ਤੋਂ ਬਾਅਦ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਾਰੀ। ਮੈਗਜ਼ੀਨ, ਜਿੰਦਾ ਗ੍ਰੇਨੇਡ, ਇੱਕ ਏ ਕੇ ਸੰਤਾਲੀ ਬਰਾਮਦ। ਖਾਣ ਪੀਣ ਦੀਆਂ ਵਸਤਾਂ, ਦਵਾਈਆਂ, ਟੀਕੇ ਵੀ ਹੋਏ ਬਰਾਮਦ। ਇਸਲਾਮਾਬਾਦ ਹਾਈ ਕੋਰਟ ਨੇ ਸੰਸਦ ਮੈਂਬਰਾਂ ਦੀਆਂ ਪਟੀਸ਼ਨਾਂ ਤੇ ਸੁਣਵਾਈ ਕਰਨ ਤੋਂ ਰੋਕਿਆ। ਇਹ ਫੈਸਲਾ ਈਸੀਪੀ ਦੇ ਵੱਲੋਂ ਤਿੰਨ ਪੀਐਮਐਲਐਨ ਸੰਸਦ ਮੈਂਬਰਾਂ ਦੇ ਕੇਸਾਂ ਨੂੰ ਤਬਦੀਲ ਕਰਨ ਦੀ ਮਨਜ਼ੂਰੀ ਤੋਂ ਬਾਅਦ ਆਇਆ। ਡਬਲਯੂ ਐਚ ਓ ਨੇ ਭਾਰਤ ਦੇ ਵਿੱਚ ਬਰਡ ਫਲੂ ਦੇ ਮਨੁੱਖੀ ਮਾਮਲੇ ਦੀ ਕੀਤੀ ਪੁਸ਼ਟੀ। ਪੱਛਮੀ ਬੰਗਾਲ ਵਿੱਚ ਚਾਰ ਸਾਲ ਦਾ ਬੱਚਾ ਪਾਇਆ ਬਰਡ ਫਲੂ ਪੀੜਿਤ ਵਾਇਰਸ ਦਾ ਪਤਾ ਲੱਗਣ ਤੋਂ ਬਾਅਦ ਡਬਲਯੂ ਐਚ ਓ ਨੇ ਕੀਤੀ ਮਾਮਲੇ ਦੀ ਪੁਸ਼ਟੀ। ਇੰਗਲੈਂਡ ਦੇ ਸਾਬਕਾ ਕਪਤਾਨ ਜੋ ਰੂਟ ਨੇ ਥ੍ਰੀ ਲਾਇਨਸ ਦਾ ਕੀਤਾ ਸਮਰਥਨ। ਕਿਹਾ, ਉਹਨਾਂ ਕੋਲ ਖਿਡਾਰੀਆਂ ਦੀ ਸ਼ਾਨਦਾਰ ਟੀਮ। ਰੂਟ ਦਾ ਮੰਨਣਾ, ਇੰਗਲੈਂਡ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਰਹੇਗਾ ਠੀਕ। ਅਮਰੀਕਾ ਦੇ ਸਟਾਰ ਭਾਰਤੀ ਆਲਰਾਊਂਡਰ ਸ਼ਿਵਮ ਦੁਬੇ ਨੇ ਕੀਤਾ ਵੱਡਾ ਖੁਲਾਸਾ। ਸੂਰਿਆ ਕੁਮਾਰ ਯਾਦਵ ਦੇ ਦਿਮਾਗ ਦੀ ਦੱਸੀ ਗੱਲ। ਦੁਬੇ ਨੇ ਨਸਾਊ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਦੇ ਵਿੱਚ ਪੈਂਤੀ ਗੇਂਦਾਂ ਤੇ ਇਕੱਤੀ ਦੌੜਾਂ ਦੀ ਪਾਰੀ ਖੇਡੀ। ਭਾਰਤ ਅਤੇ ਅਮਰੀਕਾ ਵਿਚਾਲੇ ਟੀ ਟਵੰਟੀ ਵਰਲਡ ਕੱਪ ਮੁਕਾਬਲੇ ਤੋਂ ਬਾਅਦ ਨਸਾਊ ਕਾਉਂਟੀ ਇੰਟਰਨੈਸ਼ਨਲ ਸਟੇਡੀਅਮ ਨੂੰ ਢਹਿ ਢੇਰੀ ਕਰਨ ਦੇ ਲਈ ਪਹੁੰਚੇ ਬੁਲਡੋਜ਼ਰ। ਐਤਵਾਰ ਨੂੰ ਭਾਰਤ ਬਨਾਮ ਪਾਕਿਸਤਾਨ ਵਿਚਾਲੇ ਹੋਣ ਵਾਲੀ ਬਹੁਤ ਹੀ ਉਮੀਦ ਕੀਤੀ। ਬੰਗਲਾਦੇਸ਼ ਤੇ ਨੀਦਰਲੈਂਡ ਦੇ ਵਿੱਚ ਹੋਵੇਗਾ ਟੀ ਟਵੰਟੀ ਵਿਸ਼ਵ ਕੱਪ। ਬੰਗਲਾਦੇਸ਼ ਕਪਤਾਨ ਹੁਸੈਨ ਸ਼ਾਂਤੋ ਨੇ ਸੁਪਰ ਅੱਠ ਦੇ ਵਿੱਚ ਪਹੁੰਚਣ ਦੇ ਲਈ ਕੀਤਾ ਸਮਰਥਨ। ਟੀ ਟਵੰਟੀ ਵਰਲਡ ਕੱਪ ਦੇ ਸੁਪਰ ਅੱਠ ਦੇ ਵਿੱਚ ਪਹੁੰਚਿਆ ਭਾਰਤ। ਟੀ ਟਵੰਟੀ ਵਰਲਡ ਕੱਪ ਦੇ ਵਿੱਚ ਭਾਰਤ ਦੀ ਲਗਾਤਾਰ ਤੀਜੀ ਜਿੱਤ, ਅਮਰੀਕਾ ਨੂੰ ਸੱਤ ਵਿਕਟਾਂ ਨਾਲ ਹਰਾਇਆ। ਭਾਰਤ ਨੂੰ ਅਮਰੀਕਾ ਦੇ ਖਿਲਾਫ ਸੱਤ ਵਿਕਟਾਂ ਨਾਲ ਮਿਲੀ ਜਿੱਤ। ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦਾ ਆਇਆ ਵੱਡਾ ਬਿਆਨ। ਕਿਹਾ, ਮੈਂ ਆਪਣੇ ਹੁਨਰ ਨੂੰ ਸੁਧਾਰਨ ਦੇ ਲਈ ਕੋਚ ਵਿਕਰਮ ਰਾਠੌਰ ਦੇ ਨਾਲ ਕੰਮ ਕਰ ਰਿਹਾ।
ਅਮਰੀਕਾ ਨੂੰ ਭਾਰਤ ਨੂੰ ਸੱਤ ਵਿਕਟਾਂ ਨਾਲ ਮਿਲੀ ਕਰਾਰੀ ਹਾਰ। ਅਮਰੀਕਾ ਦੇ ਮੁੱਖ ਕੋਚ ਲਾ ਨੇ ਕਿਹਾ, ਭਾਰਤੀ ਟੀਮ ਨੌਜਵਾਨ ਟੀਮ, ਅਸੀਂ ਸਿਰਫ ਇੱਕ ਨਵੀਂ ਟੀਮ ਹਾਂ। ਵੈਸਟ ਇੰਡੀਜ਼ ਨੇ ਨਿਊਜ਼ੀਲੈਂਡ ਨੂੰ ਤੇਰਾਂ ਦੌੜਾਂ ਦੇ ਨਾਲ ਹਰਾ ਕੇ ਸੁਪਰ ਅੱਠਵੇਂ ਪੜਾਅ ਦੇ ਵਿੱਚ ਕੀਤਾ ਪ੍ਰਵੇਸ਼। ਵੈਸਟ ਇੰਡੀਜ਼ ਨੇ ਵੀਰਵਾਰ ਨੂੰ ਬ੍ਰਾਇਨ ਲਾਰਾ ਸਟੇਡੀਅਮ 'ਚ ਕੀਤਾ ਸੀ ਚੰਗਾ ਪ੍ਰਦਰਸ਼ਨ। ਅੱਜ ਯੋਧਾ ਦੀ ਸਹਿ ਅਦਾਕਾਰਾ ਦਿਸ਼ਾ ਪਟਾਨੀ ਦਾ ਇਕੱਤੀਵਾਂ ਜਨਮ ਦਿਨ। ਅਭਿਨੇਤਾ ਸਿਧਾਰਥ ਮਲਹੋਤਰਾ ਨੇ ਅਦਾਕਾਰਾ ਦਿਸ਼ਾ ਪਟਾਨੀ ਨੂੰ ਜਨਮ ਦਿਨ ਦੀਆਂ ਦਿੱਤੀਆਂ ਵਧਾਈਆਂ। ਅੱਜ ਅਦਾਕਾਰ ਦਿਸ਼ਾ ਪਟਾਨੀ ਦਾ ਇਕੱਤੀਵਾਂ ਜਨਮ ਦਿਨ। ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਦੇ ਨਿਰਮਾਤਾਵਾਂ ਨੇ ਰੌਕਸੀ ਦੇ ਪਹਿਲੇ ਲੁੱਕ ਪੋਸਟਰ ਨਾਲ ਕੀਤਾ ਸ਼ੇਅਰ। ਅਦਾਕਾਰ ਆਮਿਰ ਖਾਨ ਦੀ ਮਾਂ ਜ਼ੀਨਤ ਹੁਸੈਨ ਦਾ ਜਨਮ ਦਿਨ। ਕਿਰਨ ਰਾਓ ਨੇ ਜ਼ੀਨਤ ਹੁਸੈਨ ਨੂੰ ਉਹਨਾਂ ਦੇ ਨੱਬੇਵੇਂ ਜਨਮ ਦਿਨ ਦਿੱਤੀਆਂ ਸ਼ੁਭਕਾਮਨਾਵਾਂ। ਫਿਲਮ ਖੇਲ ਖੇਲ ਮੇ ਦੇ ਰਿਲੀਜ਼ ਹੋਣ ਦੀ ਤਰੀਕ ਦੇ ਵਿੱਚ ਹੋਇਆ ਬਦਲਾਅ। ਅਕਸ਼ੇ ਕੁਮਾਰ ਤੇ ਤਾਪਸੀ ਪੰਨੂ ਦੀ ਫਿਲਮ ਖੇਲ ਖੇਲ ਮੇ ਹੁਣ ਆਜ਼ਾਦੀ ਦਿਵਸ ਤੇ ਹੋਵੇਗੀ ਰਿਲੀਜ਼। ਪ੍ਰੇਮੀ ਵਿਜੇ ਵਰਮਾ ਨੇ ਫਿਲਮ ਮਟਕਾ ਕਿੰਗ ਦਾ ਪੋਸਟਰ ਕੀਤਾ ਸਾਂਝਾ। ਤਮੰਨਾ ਭਾਟੀਆ ਨੇ ਆਪਣੇ ਪ੍ਰੇਮੀ ਵਿਜੇ ਵਰਮਾ ਦੇ ਮਟਕਾ ਕਿੰਗ ਦੇ ਪੋਸਟਰ ਨੂੰ ਦੇਖਿਆ, ਪੋਸਟਰ ਦੀ ਕੀਤੀ ਤਾਰੀਫ। ਸਨੀ ਦਿਓਲ ਨੇ ਬਾਰਡਰ ਦੋ ਦਾ ਕੀਤਾ ਐਲਾਨ। ਸਨੀ ਦਿਓਲ ਸਤਾਈ ਸਾਲ ਬਾਅਦ ਫੌਜੀ ਵਜੋਂ ਕਰਨਗੇ ਵਾਪਸੀ। ਫਿਲਮ ਬਾਰਡਰ ਨੇ ਅੱਜ ਵੀਰਵਾਰ ਨੂੰ ਸਤਾਈ ਸਾਲ ਪੂਰੇ ਕੀਤੇ। ਫਿਲਮ ਬਾਰਡਰ ਨੇ ਵੀਰਵਾਰ ਨੂੰ ਰਿਲੀਜ਼ ਹੋਏ ਸਤਾਈ ਸਾਲ ਹੋਏ ਪੂਰੇ। ਇਸ ਮੌਕੇ ਦਾ ਜਸ਼ਨ ਮਨਾਉਣ ਦੇ ਲਈ ਅਭਿਨੇਤਾ ਜੈਕੀ ਸ਼ਰੋਫ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਛੱਡੀ। ਅਦਾਕਾਰ ਸੈਫ ਅਲੀ ਖਾਨ ਅਤੇ ਕਰੀਨਾ ਕਪੂਰ ਖਾਨ ਮੁੰਬਈ ਏਅਰਪੋਰਟ ਤੇ ਦਿਖੇ, ਆਪਣੀ ਸਟਾਈਲਿਸ਼ ਦਿੱਖ ਦੇ ਨਾਲ ਸਟਾਰਬਕਸ ਦਾ ਧਿਆਨ ਆਪਣੇ ਵੱਲ ਖਿੱਚਿਆ। ਜੱਟ ਐਂਡ ਜੂਲੀਅਟ ਥ੍ਰੀ ਜਲਦ ਹੋਵੇਗੀ ਰਿਲੀਜ਼। ਦਿਲਜੀਤ ਦੋਸਾਂਝ ਅਤੇ ਨੀਰੂ ਬਾਜਵਾ ਦੀ ਜੋੜੀ ਮਚਾਏਗੀ ਧਮਾਲ। ਗਿਆਰਾਂ ਸਾਲਾਂ ਬਾਅਦ ਦਿਲਜੀਤ ਅਤੇ ਬਾਜਵਾ ਦੀ ਹਿੱਟ ਜੋੜੀ ਦੀ ਹੋ ਰਹੀ ਵਾਪਸੀ। ਸੋਨਾਕਸ਼ੀ ਸਿਨਹਾ ਅਤੇ ਜ਼ਹੀਰ ਇਕਬਾਲ ਦਾ ਵਿਆਹ ਸੁਰਖੀਆਂ ਦੇ ਵਿੱਚ। ਸ਼ਤਰੂਘਨ ਸਿਨਹਾ ਦੇ ਖਿਲਾਫ ਹੋਵੇਗਾ ਸੋਨਾਕਸ਼ੀ ਦਾ ਵਿਆਹ। ਭਰਾ ਲਵ ਨੇ ਕਿਹਾ, ਮੇਰਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ।